ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਹੁਤ ਹੀ ਖੂਬਸੂਰਤ ਸੋਹਣੇ ਰੰਗ ਰੂਪ ਦੀ, ਚੰਗੇ ਢਾਂਚੇ ਦੀ ਐਚ ਐਫ ਨਸਲ ਦੀ ਗਾਂ ਦਿਖਾਉਣੀ ਹੈ, ਜਿਹੜੀ ਬਾਈ ਨੇ ਵੇਚਣੀ ਹੈ ਨਾ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ ਤੇ ਜੇਕਰ ਤੁਸੀਂ ਹਰ ਰੋਜ਼ ਇਹੋ ਜਿਹੀਆਂ ਚੰਗੀਆਂ ਚੰਗੀਆਂ ਵੀਡੀਓ ਦੇਖਣਾ ਪਸੰਦ ਕਰਦੇ ਹੋਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ। ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਹੁੰਦੀ ਹੈ ਨਾ, ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਸੋ ਗਾਂ ਦਾ ਕੱਦ ਕਾਠ, ਢਾਂਚਾ, ਬੇਲ ਬੂਲ, ਚਾਲ ਚੂਲ ਤੁਸੀਂ ਨਿਗਾਹ ਮਾਰ ਲਓ। ਬਾਕੀ ਤੁਹਾਡੀ ਬਾਈ ਨਾਲ ਮੈਂ ਗੱਲਬਾਤ ਵੀ ਕਰਾਉਂਗਾ ਤੇ ਫੋਨ ਨੰਬਰ ਤੁਹਾਨੂੰ ਦਵਾਂਗੇ ਨਾ। ਸੋ ਵੀਡੀਓ ਐਂਡ ਤੱਕ ਲਾਜ਼ਮੀ ਦੇਖਿਓ, ਸ਼ੇਅਰ ਲਾਜ਼ਮੀ ਕਰ ਦਿਓ ਤੇ ਕਰਾਉਣਾ ਤੁਹਾਡੀ ਬਾਈ ਨਾਲ ਗੱਲਬਾਤ। ਸੋ ਆਜੋ ਮੇਰੇ ਨਾਲ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ ਹੈ।
ਠੀਕ ਆ ਜੀ, ਮੋਬਾਈਲ ਨੰਬਰ ਵੀਰੇ?
ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਬਾਈ।
ਠੀਕ ਆ ਬਾਈ, ਜਿਹੜੀ ਗਾਂ ਇਹ ਆਪਣੀ ਇਹ ਖਰੀਦੀ ਵੀ ਘਰ ਦੀ ਵੀਰੇ?
ਘਰ ਦੀ ਆ ਬਾਈ।
ਘਰ ਦੀ ਵੈੜ ਆ ਵੀਰੇ, ਠੀਕ ਹੈ। ਕਿਹੜਾ ਸੂਆ ਸੂੰਦੀ ਜੀ ਹੁਣ ਇਹ?
ਇਹ ਵੀਰੇ ਦੂਜਾ ਸੂ।
ਦੂਜਾ ਸੂਆ ਸੂਗੀ ਤੇ ਸੂਣ ਦੇ ਕਿੰਨੇ ਕੁ ਦਿਨ ਬਾਕੀ ਪਏ ਹੈਗੇ?
ਹਲੇ ਹਫਤਾ ਪਿਆ ਵੀਰੇ।
ਹਜੇ ਹਫਤਾ ਬਾਕੀ ਪਿਆ ਹੈ।
ਹੂੰ।
ਠੀਕ ਆ, ਤੇ ਪਿਛਲੇ ਸੂਏ ਦੁੱਧ ਕਿੰਨਾ ਕੱਢਿਆ ਨੇ?
ਦੁੱਧ ਤਾਂ ਬਾਈ ਚੌਂਤੀ ਪੈਂਤੀ ਕਿਲੋ ਆਰਾਮ ਨਾਲ ਦੇ ਦਿੰਦੀ ਆ।
ਚੌਂਤੀ ਪੈਂਤੀ ਕਿਲੋ ਲਈ।
ਹੂੰ।
ਗਾਂ ਦਾ ਕਿਸਾਨ ਵੀਰੋ ਬੇਲ ਬੂਲ ਬਹੁਤ ਜ਼ਿਆਦਾ ਲੰਬੀ ਹੈ, ਦੇਖ ਸਕਦੇ ਹੋ, ਖੜਨੀ ਹੋਈ ਜਿੰਦ ਜਾਨ ਚ ਵੈੜ ਪੂਰੀ। ਤੇ ਬਾਕੀ ਤੁਹਾਨੂੰ ਪਿੱਛੋਂ ਦਿਖਾ ਦੇਣਾ ਮੈਂ ਇੱਕ ਵਾਰੀ, ਤੇ ਬਾਕੀ ਤੁਹਾਨੂੰ ਇੱਧਰਲੀ ਸਾਈਡ ਤੋਂ ਤੁਹਾਨੂੰ ਥਾਂ ਤੋਂ ਸਾਰੇ ਚੈੱਕ ਕਰਾ ਦੇਣੇ ਆਪਾਂ। ਦੇਖੋ ਜੀ, ਨਾੜਾਂ ਦੁੱਧ ਵਾਲੀ ਜਿਹੜੀ ਨਾੜ ਨੂੜ ਆ ਉਹ ਬਹੁਤ ਮੋਟੀ ਲੱਗੀ ਹੋਈ ਹੈਗੀ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਤੁਹਾਨੂੰ ਤੋਰ ਕੇ ਦੁਬਾਰਾ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ। ਪਹਿਲਾਂ ਤੁਹਾਨੂੰ ਆਪਾਂ ਸਲੋ ਮੋਸ਼ਨ ਚ ਤੋਰੀ ਸੀ, ਹੁਣ ਤੁਹਾਨੂੰ ਆਪਾਂ ਨਾਰਮਲ ਜਿਹੜੀ ਚਾਲ ਦੇ ਵਿੱਚ ਆਪਾਂ ਤੁਹਾਨੂੰ ਗਾਂ ਤੋਰ ਕੇ ਦਿਖਾ ਦਿੰਦੇ ਹੈਗੇ। ਤੋਰ ਲਓ ਬਾਈ। ਬਾਈ ਦਾ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਆ ਜੀ। ਥੋੜੇ ਜਿਹੇ ਪੱਕੇ ਥਾਂ ਕਰਕੇ ਕਰਦੀ ਆ।
ਆ ਜਾ ਪੁੱਤ।
ਤੇ ਗਾਂ ਦਾ ਜੇ ਤੁਸੀਂ ਕੋਲੇ ਆ ਕੇ ਦੇਖੋਗੇ, ਬੇਲ ਬੂਲ ਬਹੁਤ ਜ਼ਿਆਦਾ ਲੰਬੀ ਹੈ ਗਾਂ ਦੀ, ਇਹ ਨਹੀਂ ਛੋਟੀ ਨਹੀਂ ਹੈ ਗਾਂ, ਕੱਦ ਕਾਠ ਹੀ ਬਹੁਤ ਚੰਗਾ ਗਾ। ਬਾਕੀ ਬਰੀਡ ਬਰੂਡ ਜਿੰਦ ਜਾਨ ਚ ਬਹੁਤ ਹੈਗਾ। ਥੋੜੇ ਨਹੁੰ ਉਹ ਕਰਦੇ ਆ ਵੀ ਹਨਾ,
ਥੱਲੇ ਤੋਂ ਬਣਾਉਣ ਵਾਲੇ ਯਾਰ, ਮੈਂ ਇਹਨੂੰ ਸੂਏ ਤੋਂ ਬਾਅਦ ਬਣਾ ਦਾਂ।
ਬਣਾਉਣ ਵਾਲੇ ਆਪਾਂ। ਹਾਂ ਹੈ ਹੀ ਆ, ਤਾਂ ਮੜ ਦਿਖਾਉਂਦੀ ਆ। ਆ ਮੈਟ ਤੇ ਜਾ ਕੇ ਉਹਦੀ ਸਾਫ਼ ਹੋਇਆ, ਮੈਟ ਤੇ ਜਾ ਕੇ ਕੋਈ ਤਕਲੀਫ ਆ। ਦੇਖੋ ਮੈਟ ਤੇ ਜਾ ਕੇ ਸਹੀ ਤੁਰਦੀ ਆ। ਬਾਈ ਇਧਰ ਹੀ ਮੋੜ ਲਵੇ। ਠੀਕ ਹੈ, ਠੀਕ ਆ,
ਇੱਧਰ ਹੀ ਲੈ ਚੱਲ।
ਬਾ ਬੰਦ ਹੋ, ਕੋਈ ਗੱਲ ਨਹੀਂ। ਠੀਕ ਆ, ਦੇਖ ਸਕਦੇ ਹੋ। ਬਾਈ ਦਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ। ਇਹ ਬਾਈ ਦਾ ਗਾਂ ਬਹੁਤ ਸੁਨੱਖੀ ਹੈ, ਚੰਗੇ ਦੁੱਧ ਵਾਲੀ ਆ। ਤੇ ਸਾ ਦੁੱਧ ਕਿੰਨਾ ਕੁ ਪਾ ਦੂ ਬਾਈ?
ਪਾ ਦੂ ਬਾਈ ਉਹਨਾਂ ਦਾ ਚੌਂਤੀ ਪੈਂਤੀ ਕਿਲੋ, ਤੈਨੂੰ ਕੋਈ ਬਾਲਾ ਨਹੀਂ।
ਜਿਹੜੇ ਸਾਲ ਗਰਮੀ ਗੁਰਮੀ ਫਿਰ ਵੀ ਚੌਂਤੀ ਵਿੱਚ ਆਰਾਮ ਵਾਲੀ ਪਾ ਦੂ ਨਾ।
ਹੂੰ।
ਠੀਕ ਆ, ਬਹੁਤ ਸੋਹਣੀ ਸੁਨੱਖੀ ਗਾਂ ਦੇਖ ਸਕਦੇ ਜੀ, ਕੱਦ ਕਾਠ ਚੰਗਾ ਗਾ। ਸੋ ਜਿਹੜੇ ਭਰਾ ਨੇ ਖਰੀਦਣੀ ਆ, ਤਸੱਲੀ ਪਰ ਤੁਸੀਂ ਆਪ ਕਰਨੀ ਆ।
ਲੈ ਜਾ ਲੱਖੇ ਅੰਦਰ ਨੂੰ।